ਬੀਬੀ ਭੱਠਲ।
ਬੀਬੀ ਭੱਠਲ ਨੇ ਬਿਆਨ ਦਿੱਤਾ, ਬੜਾ ਖਤਰਨਾਕ ਬਿਆਨ ਆ, ਬਹੁਤ ਖਤਰਨਾਕ ਬਿਆਨ ਆ। ਉਹ ਕਹਿੰਦੇ ਵੀ ਜਦੋਂ ਮੈਂ ਮੁੱਖ ਮੰਤਰੀ ਸੀ ਨਾ, ਤੇ ਮੇਰੇ ਐਂਡ ਦੇ ਵਿੱਚ ਜਦੋਂ ਸਰਕਾਰ ਖਤਮ ਹੋਣ ਵਾਲੀ ਸੀ ਤੇ ਮੇਰੇ ਕੋਲ ਆਏ ਤੇ ਮੈਨੂੰ ਕਹਿੰਦੇ ਵੀ ਥੋੜ੍ਹੇ ਜਿਹੇ ਬੰਬ ਧਮਾਕੇ ਕਰਾ ਦਿੰਦੇ ਆ, ਥੋੜ੍ਹੇ ਬਹੁਤੇ ਬੰਦੇ ਮਰ ਜੂਗੇ ਤੇ ਆਪਣੀ ਸਰਕਾਰ ਬਣੀ ਰਹੂਗੀ, ਸਰਕਾਰ ਫੇਰ ਬਣ ਜੂਗੀ।
ਹੂੰ
ਹੁਣ ਇਹਨੂੰ ਸੀ ਬਹੁਤ ਜ਼ਿਆਦਾ ਸੀਰੀਅਸ ਲੈਣ ਦੀ ਲੋੜ ਆ। ਇਹਦਾ ਮਤਲਬ ਇਹ ਆ ਵੀ ਪੰਜਾਬ ਦੇ ਵਿੱਚ ਉਦੋਂ ਵੀ ਇਹ ਕੰਮ ਹੁੰਦਾ ਸੀ, ਉਦੋਂ ਪਹਿਲਾਂ ਵੀ ਹੁੰਦਾ ਸੀ ਤੇ ਉਦੋਂ ਬਾਅਦ ਵੀ ਹੁੰਦਾ ਆ। ਕਾਂਗਰਸ ਦੇ ਰਾਜ 'ਚ ਸਿਰਫ ਹੁੰਦਾ ਸੀ ਜਾਂ ਜਦੋਂ ਇਲੈਕਸ਼ਨ ਹੋਣ ਵਾਲੀ ਹੁੰਦੀ ਆ ਕਦੇ ਵੀ ਕਿਸੇ ਵੀ ਤਰ੍ਹਾਂ ਦੀ, ਉਦੋਂ ਇਹ ਬੰਬ ਧਮਾਕੇ ਵਗੈਰਾ ਕਿਉਂ ਹੋਣ ਲੱਗ ਪੈਂਦੇ ਆ? ਇਹ ਗੱਲ ਹੁਣ ਅੰਦਰੋਂ ਹੀ ਨਿਕਲ ਕੇ ਬਾਹਰ ਆ ਗਈ ਆ। ਬੀਬੀ ਭੱਠਲ ਮੁੱਖ ਮੰਤਰੀ, ਐਕਸ ਮੁੱਖ ਮੰਤਰੀ ਆ, ਕੋਈ ਛੋਟੀ ਮੋਟੀ ਸ਼ਖਸੀਅਤ ਨਹੀਂ ਹੈ। ਸੋ ਕਿਤੇ ਇਸ ਕਰਕੇ ਹੀ ਤਾਂ ਨਹੀਂ ਸਾਰੇ ਕਾਂਡ ਵਾਪਰਦੇ? ਜਦੋਂ ਮੋਦੀ ਸਾਹਿਬ ਨੇ ਵੀ ਜਿੱਤਣਾ ਹੁੰਦਾ ਉਦੋਂ ਵੀ ਕਿਤੇ ਨਾ ਕਿਤੇ ਕੋਈ ਬੰਬ ਧਮਾਕਾ, ਕੋਈ ਫੌਜੀ ਮਾਰੇ ਜਾਂਦੇ, ਕਦੀ ਕੁਛ ਹੋ ਜਾਂਦਾ, ਕਦੀ ਪਾਰਲੀਮੈਂਟ 'ਤੇ ਅਟੈਕ ਹੋ ਜਾਂਦਾ, ਕਦੀ ਕੁਛ ਹੋ ਜਾਂਦਾ ਆ। ਇਹ ਕਹਾਣੀ ਕੀ ਆ? ਦਿਓ ਇੱਥੇ ਆਪਣੀ ਟਿੱਪਣੀ।
ਬਿਲਕੁਲ ਜੀ, ਇਹ ਜਿੱਦਾਂ ਆ ਕਸ਼ਮੀਰ ਦੇ ਵਿੱਚ ਵੀ ਹੁਣ ਹੋਇਆ, ਉਸ ਤੋਂ ਬਾਅਦ ਵਾਰ ਹੋਈ ਆ ਤੇ ਪਹਿਲਾਂ ਸੀ ਆਰ ਪੀ ਐਫ ਦੇ ਜਵਾਨਾਂ ਤੇ ਅਟੈਕ ਹੁੰਦਾ ਤੇ ਉਹਦੇ ਵਿੱਚ ਇੱਕ ਪੰਜਾਬ ਪੁਲਿਸ ਦਾ ਬੰਦਾ ਵੀ ਫੜਿਆ ਜਾਂਦਾ ਜਿਹੜਾ ਸਮਾਨ ਸਮਗਲਿੰਗ ਸਮਗਲਿੰਗ ਕਰਾਉਂਦਾ ਸੀ, ਠੀਕ ਨਹੀਂ? ਪਠਾਨਕੋਟ ਵੀ ਹੁੰਦਾ ਅਟੈਕ, ਬਾਰ-ਬਾਰ ਇਹ ਅਟੈਕ ਹੁੰਦੇ ਇੱਦਾਂ ਦੇ। ਇਹਦੇ ਵਿੱਚ ਜਦੋਂ ਆਪਾਂ ਕਹਿੰਦੇ ਆ ਵੀ ਭਾਰਤ ਦੀ ਇੰਟੈਲੀਜੈਂਸ ਇੰਨੀ ਤਕੜੀ ਆ, ਫਿਰ ਇੱਦਾਂ ਦੇ ਘਟਨਾਵਾਂ ਕਿਉਂ ਵਾਪਰਦੀਆਂ? ਤੁਹਾਨੂੰ ਚੇਤਾ ਹੋਣਾ ਆ ਵੀ ਇੱਕ ਘਟਨਾ ਕਾਂਗਰਸ ਦੇ ਟਾਈਮ, ਮੇਰਾ ਖਿਆਲ ਹੈ ਵੀ ਦਾਣਾ ਮੰਡੀ ਦੇ ਵਿੱਚ ਇੱਕ ਚੱਲਿਆ ਸੀ ਤੇ ਧਮਾਕਾ ਹੋਇਆ ਸੀ ਤੇ ਉਹ ਕਾਫੀ ਉਦੋਂ ਵੀ ਸੱਚੇ ਸੌਦੇ ਦਾ ਪਤਾ ਨਹੀਂ ਕੋਈ ਰੌਲਾ ਸੀ ਜਾਂ ਇੱਦਾਂ, ਉਦੋਂ ਵੀ ਇੱਦਾਂ ਹੋਇਆ ਸੀ। ਗੱਲਾਂ ਸਾਰੀਆਂ ਇਹ ਆ ਭਾਜੀ ਵੀ ਐਲੀਟ ਕਲਾਸ ਜਿਹੜੀ ਆ ਨਾ, ਜਿਹੜੀ ਰਾਜਨੀਤਿਕ ਲੋਕ ਆ, ਉਹੀ ਇਹ ਸਾਰਾ ਕੁਝ ਕਰਾਉਂਦੇ ਆ। ਉਹ ਬੈਨੀਫਿਟ ਉਹਨਾਂ ਨੂੰ ਹੀ ਹੋਣਾ ਹੁੰਦਾ ਇਹਦਾ, ਆਮ ਬੰਦੇ ਨੂੰ ਤਾਂ ਕੋਈ ਬੈਨੀਫਿਟ ਹੀ ਨਹੀਂ ਹੋਣਾ ਇਹਦਾ। ਜਨਤਕ ਤੌਰ ਤੇ ਬੈਨੀਫਿਟ ਜਾਂ ਆਪੋਜੀਸ਼ਨ ਨੂੰ ਹੋਣਾ ਜਾਂ ਜਿਹੜੀ ਧਿਰ ਵਿੱਚ ਬੈਠੀ ਆ ਉਹਨੂੰ ਹੋਣਾ। ਆਮ ਲੋਕਾਂ ਨੂੰ ਤਾਂ ਨੁਕਸਾਨ ਹੀ ਹੈ ਇਹਦਾ, ਆਮ ਲੋਕ ਮਰਦੇ ਆ, ਉਹਦਾ ਨੁਕਸਾਨ ਹੈ। ਮੈਂ ਤਾਂ ਇੰਨੀ ਕੁ ਟਿੱਪਣੀ ਕਰੂੰਗਾ, ਜੇ ਬੀਬੀ ਭੱਠਲ ਇਹ ਗੱਲ ਕਰਦੀ ਆ ਤੇ ਉਹਨੂੰ ਸ਼ਰੇਆਮ ਉਹਨਾਂ ਲੀਡਰਾਂ ਦੇ, ਉਹਨਾਂ ਪੁਲਿਸ ਅਫਸਰਾਂ ਦੇ, ਸਾਰਿਆਂ ਦੇ ਨਾਂ ਆ ਕੇ ਦੱਸਣੇ ਚਾਹੀਦੇ ਆ। ਮਰ ਤਾਂ ਜਾਣਾ ਹੀ ਆ, ਦੁਨੀਆ ਤੋਂ ਤਾਂ ਚਲੇ ਜਾਣਾ। ਮੇਰੇ ਖਿਆਲ ਬੀਬੀ ਭੱਠਲ ਵੀ ਕਾਫੀ ਉਮਰ ਦੀ ਆ, ਵੀ ਜਾਂਦੇ ਜਾਂਦੇ ਘੱਟ ਤੋਂ ਘੱਟ ਇਹਨਾਂ ਜਿਹੜੇ ਪੰਜਾਬ ਨੂੰ ਜੋਕਾਂ ਖਾ ਰਹੀਆਂ, ਜਿਹੜੀਆਂ ਪੰਜਾਬ ਨੂੰ ਖਤਮ ਕਰ ਰਹੀਆਂ, ਇਹਨਾਂ ਅਫਸਰਾਂ ਦੇ, ਇਹਨਾਂ ਦੇ ਸਾਰਿਆਂ ਦੇ ਨਾਂ ਹੀ ਦੱਸ ਦੇਵੇ ਜਾਂਦੀ ਜਾਂਦੀ। ਸਾਡੀ ਤਾਂ ਇਹ ਬੇਨਤੀ ਆ ਬੀਬੀ ਭੱਠਲ ਨੂੰ, ਜੇ ਉਹ ਵਾਕਈ ਪੰਜਾਬ ਦੀ ਧੀ ਆ, ਜੇ ਉਹ ਵਾਕਈ ਸਮਝਦੀ ਵੀ ਮੈਂ ਸਿੱਖਾਂ ਗੁਰੂਆਂ ਪਾਤਸ਼ਾਹਾਂ ਦੀ ਮਤਲਬ ਉਸ ਰਾਹ ਤੇ ਚੱਲਣ ਵਾਲੀ ਆ, ਤੇ ਜੇ ਨਹੀਂ ਚੱਲਣ ਵਾਲੀ ਤਾਂ ਫੇਰ ਜੋ ਹਾ ਪੰਜਾਬ ਦੀ ਹਾਲਾਤ ਹੋ ਰਹੇ ਆ ਉਹ ਚੱਲ ਹੀ ਰਹੇ ਸਾਰਿਆਂ ਦੇ ਸਾਹਮਣੇ।